ਭਗਵੰਤ ਮਾਨ ਤੇ ਉਹ ਆਏ ਸੀਗੇ ਚਾਰੇ ਜਾਣੇ, ਉਹਦੇ ਦਾ ਸਾਡਾ ਕੰਮ ਬਿਲਕੁਲ ਠੱਪ ਆ। ਮਜ਼ਦੂਰ ਦੇ ਤਾਂ ਸਾਡਾ ਜੀ ਕਰਦਾ ਸੀ ਮਨਾਉਣ ਨੂੰ ਬਈ ਮਨਾਈਏ ਅੱਜ, ਪਰ ਜੇ ਕੁਛ ਪੱਲੇ ਹੋਊ ਫੇਰ ਹੀ ਮਨਾਵਾਂਗੇ। ਬੱਚੇ ਵੀ ਇਹੀ ਕੰਮ ਕਰਦੇ ਆ।
ਉਹ ਵੀ ਮਜ਼ਦੂਰੀ ਕਰਦੇ?
ਉਹ ਵੀ ਮਜ਼ਦੂਰੀ ਕਰਦੇ ਆ, ਉਹ ਵੀ ਮਾੜੇ ਹਾਲ ਆ।
ਕੀ ਸੁਪਨੇ ਹੈਗੇ ਸੀ ਕੁਝ ਪਹਿਲਾਂ?
ਬਥੇਰੇ ਸੀਗੇ, ਪਰ ਸੁਪਨਾ ਇੱਕ ਵੀ ਨਹੀਂ ਪੂਰਾ ਹੋ ਰਿਹਾ।
ਬਦਲਾਅ ਤਾਂ ਸਾਡੀ ਜ਼ਿੰਦਗੀ 'ਚ ਤਾਂ ਸਾਨੂੰ ਕੁਛ ਨਹੀਂ ਗਾ ਲੱਗਿਆ। ਆਪਦੀ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਆ।
ਤੇ ਹਜੇ ਵੀ ਉਹ ਕਹੀ ਜਾਂਦੇ ਆ, ਸਾਡੇ ਹੱਥ ਖੜੇ ਆ। ਅਸੀਂ ਦਿਹਾੜੀ ਕਰਦੇ, ਸਾਨੂੰ ਦਿਹਾੜੀ ਨਹੀਂ ਮਿਲਦੀ। ਅਸੀਂ ਦੱਸੋ ਕਿੱਧਰ ਨੂੰ ਜਾਈਏ, ਕੀ ਕਰੀਏ?
ਚਲਾ ਰਹੇ ਹੋ 26 ਸਾਲ?
ਜੀ, ਮੇਰੀ ਜਿਹੜੀ ਲੇਬਰ ਆ ਉਹ ਵਧਾਈ ਜਾਵੇ। ਇਹ ਸੈਂਟਰ ਗਵਰਨਮੈਂਟ ਦਾ ਮਹਿਕਮਾ।
ਝੱਲਣਾ ਪੈਣਾ ਜੀ। ਹਾਂਜੀ, ਮੁਸੀਬਤਾਂ ਤੁਹਾਨੂੰ ਪਤਾ ਹੀ, ਮੁਸੀਬਤਾਂ ਤੇ ਆਉਂਦੀਆਂ ਹੀ ਆ। ਹੁਣ ਫਿਰ ਉਹਨਾਂ ਦੇ ਨਾਲ ਸਫਰ ਕਰਨਾ।
ਹੌਲੀ ਹੌਲੀ ਪੱਕਦਾ, ਉਵੇਂ ਹੀ ਅਸੀਂ ਪੱਕ ਜਾਣਾ ਵਾ। ਬਸ 5-4 ਦਿਨ ਉਹ ਧੁੱਪ 'ਚ ਰਹਿ ਗਏ, ਉਹੋ ਜਿਹੇ ਹੋ ਜਾਣਾ, ਧੱਕਾ ਦੇਈ ਜਾਵਾਂਗੇ ਬਸ। ਚੱਲ ਬਈ।
रिक्शा चला रहा हूँ, थोड़ा बोरा पहने खर्चा पानी हो जाता, अब खर्चा पानी होता नहीं।
ਛੁੱਟੀ ਦਾ ਦਿਨ ਹੈ, ਸਾਨੂੰ ਕਿਹੜਾ ਛੁੱਟੀ ਦਾ ਦਿਨ ਆ, ਤਾਂ ਸਰਕਾਰੀ ਆ, ਤਾਂ ਸਾਨੂੰ ਕਿਹੜਾ ਦੇਣੀ ਆ ਕਿਸੇ ਨੇ। ਅਸੀਂ ਤਾਂ ਮਿਹਨਤ ਕਰਕੇ ਲੈ ਕੇ ਜਾਣੀ ਆ ਆਪਦੀ।
ਆਪਦੀ ਮਿਹਨਤ ਕਰਨੀ ਹੈ।
ਹਾਂ।
ਕਿ ਗਰੀਬ ਬੰਦੇ, ਹਰ ਇੱਕ ਗਰੀਬ ਬੰਦੇ ਦਾ ਇੱਕ ਬੰਦਾ ਜਾਣੀ ਕਿ ਮੁਲਾਜ਼ਮ ਹੋਣਾ ਚਾਹੀਦਾ ਜੀ, ਫਿਰ ਸਾਡਾ ਸਭ ਤੋਂ ਵਧੀਆ ਗੁਜ਼ਾਰਾ ਹੋ ਸਕਦਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana ਦੇ ਵਿੱਚ ਉਸ ਚੌਂਕ ਤੇ ਪਹੁੰਚੇ ਹਾਂ ਜਿਸ ਚੌਂਕ ਦੇ ਵਿੱਚ ਮਜ਼ਦੂਰ ਜਿਹੜੇ ਨੇ ਬਹਿੰਦੇ ਨੇ, ਮਜ਼ਦੂਰੀ ਕਰਦੇ ਨੇ, ਕਿਉਂਕਿ ਅੱਜ 1 ਮਈ ਹੈ। 1 ਮਈ ਨੂੰ ਮਜ਼ਦੂਰ ਦਿਵਸ ਜਿਹੜਾ ਮਨਾਇਆ ਜਾਂਦਾ ਪੂਰੇ ਭਾਰਤ ਦੇਸ਼ ਦੇ ਵਿੱਚ। ਸੋ ਲੁਧਿਆਣੇ ਦੇ ਵਿੱਚ ਵੀ ਕਈ ਥਾਵਾਂ ਤੇ ਅੱਜ ਲੇਬਰ ਡੇ ਜਿਹੜਾ ਅੱਜ ਮਨਾਇਆ ਜਾਊਗਾ। ਸੋ ਮਜ਼ਦੂਰ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਲਵਾਂਗੇ ਕਿ ਅੱਜ ਉਹਨਾਂ ਦਾ ਕੰਮਕਾਰ ਜਿਹੜਾ ਉਹ ਕਿੱਦਾਂ ਦਾ ਹੈਗਾ। ਸੋ ਪੁੱਛਦੇ ਹਾਂ। ਬਾਬਾ ਜੀ, ਇੱਥੇ ਬਹਿੰਦੇ ਹੋ, ਕਿੰਨੇ ਦਿਨ ਹੋ ਗਏ ਬਹਿੰਦੇ?
ਇੱਥੇ ਤਾਂ ਬਹੁਤ ਚਿਰ ਹੋ ਗਿਆ ਆਉਂਦਿਆਂ ਨੂੰ, ਲੇਕਿਨ ਹੁਣ 30 ਤਰੀਕ ਦੇ ਜਿੱਦੇ 30 ਪਹਿਲੀ ਦਾ ਕੰਮ ਨਹੀਂ, 31 ਦਾ ਭਗਵੰਤ ਮਾਨ ਤੇ ਉਹ ਆਏ ਸੀਗੇ ਚਾਰੇ ਜਾਣੇ, ਉਹਦੇ ਦਾ ਸਾਡਾ ਕੰਮ ਬਿਲਕੁਲ ਠੱਪ ਆ। ਮਜ਼ਦੂਰ ਦੇ ਤਾਂ ਸਾਡਾ ਜੀ ਕਰਦਾ ਸੀ ਮਨਾਉਣ ਨੂੰ ਬਈ ਮਨਾਈਏ ਅੱਜ, ਪਰ ਜੇ ਕੁਛ ਪੱਲੇ ਹੋਊ ਫੇਰ ਹੀ ਮਨਾਵਾਂਗੇ।
ਕਿੰਨੇ ਦਿਨ ਹੋ ਗਏ ਮਜ਼ਦੂਰੀ ਕਰਦੇ?
ਮਜ਼ਦੂਰੀ ਕਰਦੇ ਨੂੰ ਤਾਂ 20 ਸਾਲ ਤੋਂ ਉੱਤੇ ਹੋ ਗਿਆ ਇੱਥੇ, 30।
ਅੱਛਾ, ਕੰਮ ਕੀ ਕਰਦੇ ਹੋ ਮਜ਼ਦੂਰੀ?
ਕੰਮ ਲੇਬਰ ਦਾ ਕਰਦੇ ਆ, ਜਿਹੜਾ ਵੀ ਮਿਲ ਜੇ। ਹਾਂ, ਬਸ ਉਹੀ ਕਰਦੇ ਦਾ।
ਕੋਈ ਬੱਚੇ ਕਿੰਨੇ ਹੈਗੇ?
ਬੱਚੇ ਦੋ ਮੁੰਡੇ ਆ, ਇੱਕ ਕੁੜੀ ਆ।
ਕੀ ਕਰਦੇ ਕੀ ਬੱਚੇ?
ਬੱਚੇ ਵੀ ਇਹੀ ਕੰਮ ਕਰਦੇ ਆ।
ਉਹ ਵੀ ਮਜ਼ਦੂਰੀ ਕਰਦੇ?
ਉਹ ਵੀ ਮਜ਼ਦੂਰੀ ਕਰਦੇ ਆ, ਉਹ ਵੀ ਮਾੜੇ ਹਾਲ ਆ।
ਕੀ ਸੁਪਨੇ ਹੈਗੇ ਸੀ ਕੁਝ ਪਹਿਲਾਂ?
ਬਥੇਰੇ ਸੀਗੇ, ਪਰ ਸੁਪਨਾ ਇੱਕ ਵੀ ਨਹੀਂ ਪੂਰਾ ਹੋ ਰਿਹਾ। ਅਕਾਲੀਆਂ ਦੇ ਰਾਜ ਚ ਨਜ਼ਾਰੇ ਲਏ ਆ, ਮੁੰਡਾ ਕੁੜੀ ਵਿਆਹੇ ਆ, ਤੇ ਫੇਰ ਕਾਂਗਰਸ ਦੇ ਮੈਂ ਮੁੜ ਪਹਿਲਾਂ ਉਦੋਂ ਵੀ ਬਹੁਤ ਵਧੀਆ ਪਰ ਮਾਹੌਲ ਸੀ। ਹਾਂ, ਉਦੋਂ ਸਾਡਾ ਕੰਮ ਥੋੜਾ ਰੁਕਦਾ ਸੀ। ਹੁਣ ਤਾਂ ਇੱਥੋਂ ਕਹਿੰਦੇ ਚਲੇ ਜਾਓ, ਪੁਲਿਸ ਇੱਧਰ ਲੱਗ ਗਈ, ਇੱਧਰ ਲੱਗ ਗਈ, ਪੁਲਿਸ ਹੀ ਪੀਹ ਪਾਈ ਫਿਰਦੀ ਆ।
ਔਰ ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖਿਆ ਹੀ ਆ ਉਹਨਾਂ ਨੇ ਕਿਵੇਂ ਵਿਰੋਧ ਕੀਤਾ। ਬਸ ਆਹੀ ਹਾਲ ਆ। ਸਾਡਾ ਕਿਹੜਾ ਕਿਸੇ ਤੇ ਜ਼ੋਰ ਆ, ਅਸੀਂ ਕਿਸੇ ਨੂੰ ਕੁਝ ਕਹਿ ਤਾਂ ਸਕਦੇ ਨਹੀਂ।
ਮਜ਼ਦੂਰਾਂ ਨੂੰ ਵੀ ਦਿੱਕਤ ਆਉਂਦੀ ਹੈ ਤੇ ਕਿਤੇ ਨਾ ਕਿਤੇ ਸਰਕਾਰਾਂ ਦਾ ਜਿਹੜਾ ਹੈਗਾ ਵਾ।
ਸਾਰਾ ਕੁਛ ਹੀ ਸਰਕਾਰਾਂ ਦਾ ਹੀ ਆ, ਮਜ਼ਦੂਰਾਂ ਵੱਲ ਤਾਂ ਦੇਖਿਆ ਹੀ ਨਹੀਂ ਕਿਸੇ ਨੇ। ਧਰਨੇ ਲਾਈ ਜਾਂਦੇ ਆ ਉੱਥੇ, ਜੱਟ ਆਏ ਹੋ ਗਿਆ, ਜੱਟ ਆਏ ਹੋ ਗਿਆ। ਨਾਲੇ 37 37 ਕੁਆਂਟਲ ਕਿੱਲੇ ਦੀ ਕਣਕ ਨਿਕਲੀ ਐ 30 ਤੇ 6 37, ਤੇ ਹਜੇ ਵੀ ਉਹ ਕਹੀ ਜਾਂਦੇ ਆ ਸਾਡੇ ਹੱਥ ਖੜੇ ਆ। ਅਸੀਂ ਦਿਹਾੜੀ ਕਰਦੇ, ਸਾਨੂੰ ਦਿਹਾੜੀ ਨਹੀਂ ਮਿਲਦੀ। ਅਸੀਂ ਦੱਸੋ ਕਿੱਧਰ ਨੂੰ ਜਾਈਏ, ਕੀ ਕਰੀਏ?
ਕੀ ਕਹਿਣਾ ਚਾਹੋਗੇ, ਕੀ ਮੰਗਾਂ ਕਰਦੇ ਹੋ ਸਰਕਾਰਾਂ ਅੱਗੇ?
ਮੰਗਾਂ ਕਾਹਦੀਆਂ ਕਰਨੀਆਂ, ਬਸ ਹੁਣ ਤਾਂ ਬਾਹਲੀ ਲੰਘੀ ਥੋੜੀ ਰਹਿ ਗਈ। ਕੰਮ ਹੀ ਮਾੜਾ ਮੋਟਾ ਮਿਲੀ ਜਾਵੇ, ਟਾਈਮ ਪਾਸ ਹੋ ਜੂ। ਕੰਮ ਤਾਂ ਜਮਾਂ ਹੀ ਬੰਦ ਕਰਤਾ ਸਾਰਾ ਹੀ। ਹਾਂ, ਕਈ
ਦੋਸਤੋ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ ਹੈ ਮਜ਼ਦੂਰਾਂ ਦੇ ਵਿੱਚ, ਕਿਉਂਕਿ 30-30 ਸਾਲ ਹੋ ਗਏ ਨੇ ਮਜ਼ਦੂਰੀ ਕਰਦੇ ਨੂੰ। ਬਾਈ ਜੀ, ਤੁਸੀਂ ਵੀ ਇੱਥੇ ਬਹਿੰਦੇ ਹੁੰਦੇ ਹੋ, ਇੱਥੇ ਹੀ ਮਜ਼ਦੂਰੀ ਕਰਦੇ ਹੋ?
हाँ जी, हाँ जी। हमें तो हो गया कम से कम 5 साल 6 साल हो गया यहाँ रहते Ludhiana. ऐसे है 35-36 साल।
ਮਜ਼ਦੂਰੀ ਦੇ ਵਿੱਚ ਕੀ ਕੰਮ ਕਰਦੇ ਹੋ?
मतलब मिस्त्री के साथ जुड़ाई हो, प्लास्टर हो, लेबर का काम करते हैं मिस्त्री के साथ, जो मतलब मिल गया काम, जैसे घर के गेड़ा लगाना हो या मतलब और भी मिस्त्री के साथ कोई काम हो, प्लास्टर का।
ਕੋਈ ਘਰ ਦੇ ਸਮਾਨ ਵਾਲਾ ਆ ਗਿਆ, ਕੋਈ ਕੁਆੜੀਆ ਆ ਗਿਆ,
हाँ, तो
ਹੁਣ ਤਾਂ ਗਰਮੀ ਬਹੁਤ ਜ਼ਿਆਦਾ ਵਧ ਰਹੀ ਹੈ, ਐਤਕੀ ਤਾਂ ਗਰਮੀ ਬਹੁਤ ਪੈਣੀ ਹੈ ਇਸ ਸੀਜ਼ਨ।
ਲੋਹੇ ਵਾਲਾ। ਕੀ ਕਰੀਏ ਹੁਣ, ਮਜਬੂਰੀ ਨੂੰ ਕਰਨਾ ਪੈਣਾ। ਜਿੰਨੀ ਮਰਜ਼ੀ ਗਰਮੀ ਹੋਵੇ, ਸਾਡੇ ਤੇ ਕਿਹੜਾ ਕਿਸੇ ਨੇ ਰਹਿਮ ਕਰਨਾ।
ਗਰਮੀਆਂ ਪੈਣੀਆਂ, ਕਿੱਦਾਂ ਲੇਬਰ ਗਿਰੀ ਕਿੱਦਾਂ ਹੋਊਗੀ, ਮਜ਼ਦੂਰੀ ਕਿੱਦਾਂ ਹੋਊਗੀ ਮਿਸਤਰੀਆਂ ਦੇ ਨਾਲ?
ਬਸ ਐਵੇਂ ਹੀ ਮੱਤ ਸੜ ਕੇ ਢਿੱਡ ਦੀ ਕਰਕੇ ਕਰਨਾ ਪੈਣਾ।
600 रुपया मजदूरी चलती है। महंगाई के दौर में हिसाब से कुछ मतलब मजदूरी कोई खास नहीं है। खा पी के सब बराबर हो जाता है। एक दिन बंदा काम करेगा, 4 दिन बैठ जाता है, वो काम करना और ना करना सब एक बराबर है।
ਮਹਿੰਗਾਈ ਦਾ ਜਿਹੜਾ ਜ਼ਮਾਨਾ ਵਾ ਹੁਣ ਦਿਨ ਪਰ ਦਿਨ ਵਧ ਰਿਹਾ।
ਚਾਰ ਚਾਰ ਦਿਨ ਭੁੱਖੇ ਰਹਿ ਜਾਂਦੇ ਆ ਵਿਚਾਰੇ।
हाँ, महंगाई के हिसाब से मजदूरी कम हो रही है और महंगाई जो है बहुत ज़्यादा है, मतलब आदमी पूरा नहीं कर पा रहा है, मतलब यही है।
ਕੀ ਕਹਿਣਾ ਚਾਹੋਗੇ?
अब की कहें, अब क्या कहें, अब लेबर बंदा है, अब क्या करना, काम लगेगा तो ही ठीक है, ना लगे अब क्या ही कहना है।
ਉਹ
ਹੋਰ ਵੀ ਜਿਹੜੇ ਕੁਝ ਲੋਕ ਆ ਦੇਖੋ ਬੈਠੇ ਹੋਏ ਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜੀ।
ਜਿਹੜੀਆਂ ਹੁਣ ਮੇਰੀ ਉਮਰ 64 ਤੋਂ ਉੱਪਰ ਆ, ਕਈ ਜਦੋਂ ਉਹਨਾਂ ਨੇ ਲਾਈ ਆ ਪਹਿਲਾਂ ਪੈਨਸ਼ਨ, ਅੰਨੇ ਹੋ ਕੇ ਕਿਸੇ ਨੂੰ 50 ਸਾਲ ਦੇ ਨੂੰ ਲਾਤੀ, ਕਿਸੇ ਨੂੰ 55 ਸਾਲ ਦੇ ਨੂੰ ਲਾਤੀ, ਤੇ ਸਾਡੀ ਉਮਰ ਪੂਰੀ ਪੂਰੀ ਹੋਈ ਹੋਈ ਆ, ਸਾਨੂੰ ਤਾਂ ਨਹੀਂ ਕੋਈ ਲਾਈ। ਕਹਿੰਦੇ 65 ਸਾਲ ਦਾ ਹੋ ਪਹਿਲਾਂ, ਫੇਰ ਲਾਵਾਂਗੇ। ਪਿੱਛੇ ਰਹਿ ਕੀ ਜਾਣਾ 65 ਤੋਂ ਬਾਅਦ? ਕੁਛ ਵੀ ਨਹੀਂ। ਉਹ ਜਿਹੜਾ 1000 1500 ਦਿੰਦੇ ਆ, ਉਹ ਵੀ ਨਹੀਂ ਸਾਨੂੰ ਤਾਂ ਲਾਇਆ। ਮੰਦੇ ਹੀ ਹਾਲ ਆ ਬਹੁਤ ਜ਼ਿਆਦਾ।
ਬਿਲਕੁਲ, ਸੋ ਹੋਰ ਵੀ ਜਿਹੜੇ ਲੋਕ ਨੇ ਇੱਥੇ ਬੈਠੇ ਨੇ, ਉਹਨਾਂ ਨੇ ਵੀ ਜਾਣਕਾਰੀ ਲਵਾਂਗੇ ਕਿ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ਼ ਹੈ ਜਿਹੜਾ ਮਜ਼ਦੂਰਾਂ ਦੇ ਵਿੱਚ ਹੈ, ਕਿਉਂਕਿ ਇੱਕ ਤਰੀਕ ਹੈ 1 ਮਈ ਹੈ, 1 ਮਈ ਨੂੰ ਮਜ਼ਦੂਰ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਸੋ ਬਾਈ ਜੀ, ਨਾਮ ਕੀ ਹੈ ਤੁਹਾਡਾ?
ਨਾਮ ਤਾਂ ਦਰਬਾਰਾ ਹੈਗਾ ਜੀ।
ਇੱਥੇ ਕਿੰਨੇ ਦਿਨ ਹੋ ਗਏ ਬੰਦੇ ਨੂੰ?
ਇੱਥੇ ਹੋਈ ਗਏ 7-8 ਸਾਲ। ਕੰਮ ਲੇਬਰ ਦਾ ਜੀ।
ਅੱਜ ਕਿਹੜਾ ਦਿਨ ਹੈ ਪਤਾ?
ਅੱਜ ਛੁੱਟੀ ਦਾ ਦਿਨ ਹੈ ਜੀ। ਸਾਨੂੰ ਕਿਹੜਾ ਛੁੱਟੀ ਦਾ ਦਿਨ ਆ, ਤਾਂ ਸਰਕਾਰੀ ਆ, ਤਾਂ ਸਾਨੂੰ ਕਿਹੜਾ ਦੇਣੀ ਆ ਕਿਸੇ ਨੇ। ਅਸੀਂ ਤਾਂ ਮਿਹਨਤ ਕਰਕੇ ਲੈ ਕੇ ਜਾਣੀ ਆ ਆਪਦੀ।
ਆਪਦੀ ਮਿਹਨਤ ਕਰਨੀ ਹੈ ਉਹੀ ਖਾਣਾ।
ਹਾਂ,
ਕਿੰਨੀ ਦਿਹਾੜੀ ਕਿੰਨੀ ਹੈ
ਦਿਹਾੜੀ ਹੋਈ 500-600 ਬਣਦੀ ਹੈ ਮਸਾਂ। ਅੱਜ ਤਾਂ ਉਹ ਵੀ ਨਹੀਂ ਬਣਨੀ ਮੇਰੇ ਹਿਸਾਬ ਨਾਲ, ਖਾਲੀ ਬਣਨਾ ਪੈਣਾ।
ਤੇ ਫਿਰ ਅੱਜ ਕੀ ਹੋਊਗਾ, ਕਿੱਦਾਂ ਖਰਚਾ ਚੱਲੂਗਾ, ਕਿੱਦਾਂ?
ਬਸ ਕੋਈ ਨਹੀਂ, ਖਰਚਾ ਹੁਣ ਕੀ ਕਰਨਾ, ਹੁਣ ਕੀ ਕਰੀਏ
ਤਾਂ ਵੀ ਕੋਈ ਚੱਕਰ ਨਹੀਂ, ਗੜਸ਼ਨਾ ਕਹਿ ਰਹੇ ਆ।
ਹੋਰ ਕੀ। ਹੁਣ ਆਪਾਂ ਨੂੰ ਕਿਹੜਾ ਦੇ ਦੇਣੇ ਕਿਸੇ ਨੇ, ਜਾਂ ਗੌਰਮੈਂਟ ਨੇ ਦੇ ਦੇਣਾ ਜਾਂ ਹੋਰ ਕਿਸੇ ਨੇ ਦੇ ਦੇਣੇ।
ਪਰ ਗੌਰਮੈਂਟ ਦਾ ਹੱਕ ਆ ਜੀ, ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਆ ਕਿ ਗਰੀਬ ਬੰਦੇ, ਹਰ ਇੱਕ ਗਰੀਬ ਬੰਦੇ ਦਾ ਇੱਕ ਬੰਦਾ ਜਾਣੀ ਕਿ ਮੁਲਾਜ਼ਮ ਹੋਣਾ ਚਾਹੀਦਾ ਜੀ, ਫਿਰ ਸਾਡਾ ਸਭ ਤੋਂ ਵਧੀਆ ਗੁਜ਼ਾਰਾ ਹੋ ਸਕਦਾ।
ਕਿੱਦਾਂ ਸੁਪਨੇ ਕੀ ਹੈਗੇ ਸੀਗੇ? ਜੇ ਬੱਚੇ ਹੈਗੇ ਆ?
ਹਾਂਜੀ ਹਾਂਜੀ, ਦੋ ਬੇਟੀਆਂ ਜੀ।
ਬੇਟੀਆਂ ਦੇ ਸੁਪਨੇ ਕੁਝ ਹੈਗੇ ਆ?
ਹਾਂ, ਬੇਟੀਆਂ ਕਾਲਜ 'ਚ ਪੜ੍ਹੀ ਜਾਂਦੀਆਂ।
ਐਸਾ ਪੜ੍ਹਦੀਆਂ ਕੀ ਹੈਗਾ ਸੁਪਨਾ?
ਹਾਂਜੀ, ਉਹ ਤਾਂ ਵੈਸੇ ਹੀ ਕਹਿੰਦੇ ਬਾਹਰ ਤੋਰ ਦਿਓ ਸਾਨੂੰ, ਵੀ ਬਾਹਰ ਹੁਣ ਸਾਡੀਆਂ ਲੱਤਾਂ ਭਾਰ ਚੱਲਣਗੀਆਂ ਫੇਰ ਹੀ ਤੋਰਾਂਗੇ। ਰੋਟੀ ਚੁੱਲ੍ਹੇ ਦਾ ਗੁਜ਼ਾਰਾ ਤਾਂ ਮਸਾਂ ਚੱਲਦਾ, ਬਾਹਰ ਕਿੱਥੋਂ ਤੋਰ ਦਾਂਗੇ? 20-22 ਲੱਖ ਲਾ ਕੇ ਬਾਹਰ ਕਿੱਥੋਂ ਤੋਰ ਦਾਂਗੇ? 20-22 ਰੁਪਈਏ ਨਹੀਂ ਹੁੰਦੇ ਕਈ ਵਾਰੀ ਜੇਬ 'ਚ।
ਕਈ ਵਾਰੀ 20-22 ਰੁਪਏ
ਹਾਂ, ਤੁਸੀਂ ਮੰਨਣਾ ਨਹੀਂ, ਕਈ ਵਾਰੀ ਚਾਹ ਨਹੀਂ ਪੀਤੀ ਇੱਥੇ ਬਹਿ ਕੇ ਅੱਡੇ ਤੇ ਸਾਰੀ ਦਿਹਾੜੀ, ਜਦੋਂ ਕੰਮ ਹੀ ਹੈ ਨਹੀਂ।
ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਕਹਾਂਗੇ ਵੀ ਸਾਡੇ ਬਾਰੇ ਵੀ ਕੁਛ ਸੋਚੋ ਮਾੜਾ ਮੋਟਾ।
ਅੱਗੇ ਤਾਂ ਗਰਮੀਆਂ ਬਹੁਤ ਆ ਰਹੀਆਂ, ਦਿਨ ਬਹੁਤ ਮਾੜੇ ਆ ਰਹੇ, ਗਰਮੀ ਪੈਣੀ ਹੈ, ਧੁੱਪ ਕਾਫੀ ਪੈਣੀ ਹੈ, ਉਹਦੇ ਵਿੱਚ ਕਿੱਦਾਂ ਕੰਮਕਾਰ ਹੋਊਗਾ?
ਸਰ ਉਹਦੇ ਨਾਲ ਵੀ ਇੱਦਾਂ ਹੀ ਝੱਲਣਾ ਪੈਣਾ ਜੀ।
ਝੇਲਣੇ ਆਈ ਤੈਨੂੰ ਝੇਲਣੇ ਪੈਣੇ ਜੀ।
ਹਾਂਜੀ, ਮੁਸੀਬਤਾਂ ਤੁਹਾਨੂੰ ਪਤਾ ਜੀ, ਮੁਸੀਬਤਾਂ ਤੇ ਆਉਂਦੀਆਂ ਹੀ ਆ, ਹੁਣ ਫਿਰ ਉਹਨਾਂ ਦੇ ਨਾਲ ਸਫਲ ਕਰਨਾ ਪੈ।
ਹਾਂ, ਜਿਵੇਂ ਕਹਿ ਦਈਏ ਅੰਬ ਕੱਚਾ ਰੱਖ ਦਈਏ ਹੌਲੀ ਹੌਲੀ ਪੱਕਦਾ, ਉਵੇਂ ਹੀ ਅਸੀਂ ਪੱਕ ਜਾਣਾ ਵਾ ਬਸ। 5-4 ਦਿਨ ਉਹ ਧੁੱਪ 'ਚ ਰਹਿ ਗਏ, ਉਹੋ ਜਿਹੇ ਹੋ ਜਾਣਾ, ਧੱਕਾ ਦੇਈ ਜਾਵਾਂਗੇ ਬਸ। ਚੱਲ ਬਈ
ਇਹ ਅੰਦਰਲਾ ਰੋਸ ਜਿਹੜਾ ਨਜ਼ਰ ਆ ਰਿਹਾ ਬਾਹਰ।
ਇਹ ਐਂ ਹੋਣਾ ਜੀ, ਕੀ ਕਰੀਏ ਫਿਰ, ਮਿਹਨਤ ਤਾਂ ਕਰਨੀ ਆ।
ਇੰਨੇ ਸਾਲਾਂ ਦੇ ਵਿੱਚ ਕਿੱਦਾਂ ਦਾ ਕੰਮਕਾਰ ਪਹਿਲਾਂ ਹੁੰਦਾ ਸੀਗਾ ਤੇ ਹੁਣ ਬਦਲਾਅ ਕੀ ਆਇਆ ਵਾ ਕੰਮਕਾਰਾਂ 'ਚ?
ਹੁਣ ਅੱਗੇ ਚੱਲ ਸੀਗਾ ਮਾੜਾ ਮੋਟਾ ਕੰਮ, ਹੁਣ ਤਾਂ ਜਮੇ ਹੈ ਨਹੀਂ। ਹੁਣ ਤਾਂ ਅਗਲਾ ਕਹਿੰਦਾ ਜੀ ਤੁਸੀਂ 200 ਲੈ ਲਓ ਚਲੋ।
ਬਾਹਰਲੇ ਬੰਦੇ ਦੀ ਮੰਗ ਜ਼ਿਆਦਾ ਆ ਜੀ, ਜਿਹੜਾ ਇੱਥੋਂ ਦੇ ਰਹਿਣ ਵਾਲਾ ਜਾਂ ਇੱਥੋਂ ਦੇ ਪੰਜਾਬੀ ਬੰਦੇ ਰਹਿ ਜਾਂਦੇ ਆ, ਬਾਹਰਲੇ ਬੰਦੇ ਕੰਮ 'ਤੇ ਚੱਲ ਜਾਂਦੇ ਆ। ਜਿਵੇਂ ਬਈਏ ਲਾ ਲਓ ਜਾਂ ਹੋਰ ਲਾ ਲਓ, ਉਹਨਾਂ ਨੂੰ ਅਗਲਾ ਪਹਿਲਾਂ ਚੱਕ ਲੈਂਦਾ, ਪੰਜਾਬੀ ਬੰਦਾ ਖੜ੍ਹਾ ਰਹਿ ਜਾਂਦਾ।
ਉਹ ਪਤਾ ਕੀ ਹੈ ਜੀ, ਉਹ ਘਾਟੇ ਨੂੰ ਜਾ ਵੜਦੇ, ਅਸੀਂ ਘਾਟੇ ਨੂੰ ਜਾਂਦੇ ਨਹੀਂ। ਉਹ ਤਾਂ ਕਹਿੰਦੇ ਅਸੀਂ ਸਾਨੂੰ 300 ਹੀ ਬਣ ਜੇ।
ਤੇ ਕਿੱਦਾਂ ਖਰਚਾ ਚੱਲੂਗਾ, ਗੁਜ਼ਾਰਾ ਕਿੱਦਾਂ ਚੱਲੂਗਾ?
ਉਹ ਕੋਈ ਨਹੀਂ, ਉਹ ਮਹਾਰਾਜ ਹੈਗਾ, ਉਹ ਤੋਂ ਮੰਗੀ ਦਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੜਸ਼ ਜਿਹੜਾ ਹੈ ਉਹ ਮਨਾਂ ਦੇ ਵਿੱਚ ਹੈ, ਉਸ ਗੜਸ਼ ਦੇ ਨਾਲ ਕੰਮ ਕਰਦੇ ਨੇ ਮਜ਼ਦੂਰ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕਈ ਵਾਰੀ 20-22 ਰੁਪਈਏ ਵੀ ਜਿਹੜੇ ਜੇਬ ਦੇ ਵਿੱਚ ਨਹੀਂ ਹੁੰਦੇ, ਕਈ ਵਾਰੀ ਚਾਹ ਪੀਣੀ ਵੀ ਜਿਹੜੀ ਆ ਔਖੀ ਹੋ ਜਾਂਦੀ ਹੈ। ਸੋ ਅੱਜ ਤਾਂ ਛੁੱਟੀ ਦਾ ਜਿਹੜਾ ਦਿਨ ਹੈ ਐਲਾਨਿਆ ਹੋਇਆ, ਸੋ ਅੱਜ ਛੁੱਟੀ ਹੈ ਤੇ ਅੱਜ ਜਿਹੜੇ ਮਜ਼ਦੂਰ ਜਿਹੜੇ ਬੈਠੇ ਨੇ, ਸੋ ਕਈਆਂ ਦੇ ਘਰਾਂ ਦੇ ਵਿੱਚ ਰੋਜ਼ ਉੱਦਾਂ ਦੇ ਖਰਚੇ ਚੱਲਦੇ ਨੇ, ਰੋਜ਼ ਕਮਾਉਂਦੇ ਨੇ ਤੇ ਰੋਜ਼ ਉਹੀ ਜਿਹੜਾ ਖਰਚਾ ਹੁੰਦਾ ਉਹੀ ਘਰ ਦੇ ਉੱਤੇ ਲਾਉਂਦੇ ਨੇ। ਸੋ ਅੱਜ ਦੀ ਜਿਹੜੀ ਛੁੱਟੀ ਹੈ, ਸੋ ਅੱਜ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਕਿੱਦਾਂ ਹੋਊਗਾ? ਸੋ ਹੋਰ ਜਿਹੜੇ ਮਜ਼ਦੂਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। क्या नाम है?
राजकुमार जी।
अच्छा, क्या कर रहे हो अभी?
हम लेबर दिस है, काम कुम चलता है नहीं जी।
अच्छा, कितने दिन से काम कर रहे हो? रिक्शा कितने दिन से चला रहे हो?
कम से कम 20-25 साल से जी।
20-25 साल से?
हाँ जी।
25 साल रिक्शा चलाते वक्त कुछ अभी तक मिला? रिक्शा चलाना क्यों शुरुआत की, कुछ पता?
रिक्शा चलाना, हम रिक्शा चला रहा हूँ, थोड़ा बोरा पहने खर्चा पानी हो जाता, अब खर्चा पानी होता नहीं है।
अच्छा, मतलब पहले कमाई होती थी, अब नहीं होती है?
अब नहीं होती है जी।
अच्छा, अब कितनी कमाई हो जाती है?
अब दिन में 80-90 रुपया हो जाती है जी।
अच्छा।
हाँ जी।
दिन में?
80-90, कभी 100 रुपया होता है।
बस?
बस।
और कुछ नहीं?
और कुछ नहीं जी।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਲੋਕ ਹੈ ਉਹ ਕਿਸ ਤਰੀਕੇ ਆ ਰਹੇ ਨੇ। ਸੋ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਰਿਕਸ਼ਾ ਜਿਹੜਾ ਕਿਸ ਤਰੀਕੇ ਉਹਨਾਂ ਵੱਲੋਂ ਚਲਾਇਆ ਜਾਂਦਾ ਹੈ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਾਮ ਕੀ ਹੈਗਾ ਤੁਹਾਡਾ?
मनोज कुमार।
ਅੱਛਾ, ਕਿੰਨੇ ਦਿਨ ਹੋ ਗਏ ਤੁਹਾਨੂੰ ਰਿਕਸ਼ਾ ਚਲਾਉਂਦੇ ਨੂੰ?
20 साल।
20 ਸਾਲ। 20 ਸਾਲਾਂ ਦੇ ਵਿੱਚ ਰਿਕਸ਼ਾ ਚਲਾ ਕੇ ਕੀ ਕੁਝ ਮਿਲਿਆ?
बच्चे पाले जा रहे हैं।
ਬਸ ਬੱਚੇ ਪਾਲ ਰਹੇ। ਕਿੰਨੇ ਦੀ ਦਿਹਾੜੀ ਬਣਦੀ ਹੈ, ਕੁਝ ਹੈ?
500-700।
ਬਸ ਕੰਮ ਹੈਗਾ ਹਲੇ ਰਿਕਸ਼ੇ ਦਾ?
चली जा रहा है, कभी चलता है कभी नहीं।
ਚੱਲੀ ਜਾ ਰਿਹਾ। ਅੱਜ 1 ਮਈ ਹੈ, 1 ਮਈ ਨੂੰ ਕਿਹੜਾ ਦਿਨ ਮਨਾਉਂਦੇ ਆ? ਮਜ਼ਦੂਰ ਦਿਵਸ ਹੈ ਅੱਜ।
मजदूरी करना है।
मजदूरी कर शुरू से अभी तक क्या सोचा, बच्चों को क्या बनाना है बड़े?
पढ़ा लिखा रहा हूँ।
पढ़ा लिखा रहे। अच्छा, कितने दिन हो गए यहाँ रिक्शा चलाते? 20 साल पूरे?
20 साल।
20 ਸਾਲ। ਕੀ ਕਹਿਣਾ ਚਾਹੋਗੇ?
बस चली जा रहा है रोजी रोटी।
ਚੱਲੀ ਜਾ ਰਿਹਾ, ਭਗਵਾਨ ਭਰੋਸੇ।
हाँ जी।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਤੁਹਾਡੇ ਨਾਲ ਸਾਂਝਾ ਕਰਾਈਆਂ ਕਿਸ ਤਰੀਕੇ ਮਜ਼ਦੂਰ ਅੱਜ ਦਿਵਸ ਹੈ, 1 ਮਈ ਹੈ, 1 ਮਈ ਨੂੰ ਮਜ਼ਦੂਰ ਦਿਵਸ ਜਿਹੜਾ ਮਨਾਇਆ ਜਾਂਦਾ ਹੈ। ਸੋ ਮਜ਼ਦੂਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਲੇਬਰ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਉਹਨਾਂ ਦੇ ਵਿੱਚ ਕਿਸੇ ਨੂੰ 25 ਸਾਲ ਹੋ ਗਏ ਨੇ, ਕਿਸੇ ਨੂੰ 20 ਸਾਲ ਹੋ ਗਏ ਨੇ, ਕਿਸੇ ਨੂੰ 30 ਸਾਲ ਹੋ ਗਏ ਨੇ ਰਿਕਸ਼ੇ ਚਲਾਉਂਦੇ ਨੂੰ। ਸੋ ਉਹਨਾਂ ਦੇ ਹੱਥ ਦੇ ਵਿੱਚ 30 ਸਾਲ ਪਹਿਲਾਂ ਵੀ ਇਹ ਰਿਕਸ਼ਾ ਹੁੰਦਾ ਸੀਗਾ। ਸੋ ਅੱਜ ਵੀ ਇਹ ਜਿਹੜਾ ਰਿਕਸ਼ਾ ਵਾ, ਇਹੀ ਰਿਕਸ਼ਾ ਉਹ ਅੱਜ ਵੀ ਚਲਾ ਕੇ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਦੇ ਨੇ। ਕਿੰਨੇ ਬੱਚੇ ਹੈਗੇ ਤੁਹਾਡੇ?
4-5 है जी।
ਪੰਜ ਬੱਚੇ?
हाँ जी।
ਕੀ ਕਰਦੇ ਕੀ ਇਹ ਬੱਚੇ?
बच्चे नहीं, दिहाड़ी करते हैं जी, लेबर मंडी।
ਉਹ ਵੀ?
वो भी।
ਕੋਈ ਸੁਪਨੇ ਨਹੀਂ ਹੈ ਕੋਈ ਵਧੀਆ ਅਫਸਰ ਬਣਨ, ਕੋਈ ਕੁਝ?
पैसे नहीं है तो अफसर बनोगा कहाँ से?
ਬਿਲਕੁਲ, ਸੋ ਮਜ਼ਦੂਰ ਜਿਹੜੇ ਨੇ ਉਹਨਾਂ ਵੱਲੋਂ ਰੋਜ਼ ਆਪਣਾ ਕੰਮਕਾਰ ਕੀਤਾ ਜਾਂਦਾ ਹੈ, ਰੋਜ਼ ਦੀ ਦਿਹਾੜੀ ਜਿਹੜੀ ਉਹ ਕਮਾਉਂਦੇ ਨੇ, ਉਸ ਤੋਂ ਬਾਅਦ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਸੋ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ, ਉਮਰ ਦਰਾਜ ਲੋਕ ਨੇ, ਸੋ ਕਾਫੀ ਉਮਰ ਜਿਹੜੀ ਹੈ ਉਹਨਾਂ ਦੀ ਹੋ ਜਾਂਦੀ ਹੈ। ਬਾਬਾ ਜੀ, ਉਮਰ ਕਿੰਨੀ ਹੋ ਗਈ ਹੈ?
ਮੇਰੀ 65 ਦਾ ਜਨਮ ਆ ਜੀ, 1965 ਦਾ।
ਅੱਛਾ, 1965 ਦਾ ਜਨਮ ਹੈ, 60 ਸਾਲ ਪੂਰੇ।
ਹਾਂ, 60 ਸਾਲ ਪੂਰੇ ਹੋ ਜਾਣੇ ਆ।
ਕਿੰਨੇ ਦੇ ਰਿਕਸ਼ਾ ਕਿੰਨੇ ਦਿਨ ਤੋਂ ਚਲਾ ਰਹੇ ਹੋ?
ਰਿਕਸ਼ਾ 26 ਸਾਲ ਤੋਂ ਚਲਾ ਰਿਹਾ ਜੀ।
26 ਸਾਲ ਤੋਂ।
ਹਾਂਜੀ।
26 ਸਾਲਾਂ ਦੇ ਰਿਕਸ਼ੇ ਚਲਾਉਣ ਨਾਲ ਕੀ ਕੁਝ ਮਿਲਿਆ ਹਲੇ ਤੱਕ?
ਮਿਲਣ ਲੱਗਿਆ ਜੀ, ਰੋਟੀ ਖਰਚ ਚੱਲਦਾ ਬੜੀ ਮੁਸ਼ਕਲ ਨਾਲ, ਕੋਈ ਜੁੜਦਾ ਨਹੀਂ, ਬਣਦਾ ਨਹੀਂ, ਕੋਈ ਪਲਾਟ ਜਾਂ ਰੋਟੀ ਖਰਚ ਮਸਾਂ ਚੱਲਦਾ ਵਾ।
ਬਸ। ਸੁਪਨੇ ਕੀ ਹੈਗੇ ਆ?
ਸੁਪਨੇ ਤਾਂ ਹੁਣ ਬਹੁਤ ਵੱਡੇ ਹੁੰਦੇ ਨੇ, ਪਰ ਪੂਰੇ ਨਹੀਂ ਹੁੰਦੇ।
ਇੰਨੀ ਲੰਬੀ ਉਮਰ ਦੇ ਵਿੱਚ ਕਈ ਸਰਕਾਰਾਂ ਦੇਖੀਆਂ, ਕਈ ਦਿਨ ਦੇਖੇ, ਕਈ ਸਾਲ ਦੇਖੇ, ਹਰ ਸਾਲ ਦੇ ਵਿੱਚ ਕੁਝ ਨਾ ਕੁਝ ਬਦਲਾਅ ਆਇਆ ਹੋਣਾ। ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਹੈ?
ਬਦਲਾਅ ਤਾਂ ਸਾਡੀ ਜ਼ਿੰਦਗੀ 'ਚ ਤਾਂ ਸਾਨੂੰ ਕੁਛ ਨਹੀਂ ਗਾ ਲੱਗਿਆ। ਆਪਦੀ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਹਾਂ। ਸਾਨੂੰ ਉਮੀਦ ਆ ਇਹ ਵੀ ਪਰਮਾਤਮਾ, ਸਰਕਾਰਾਂ ਨੇ ਜਿਹੜੀਆਂ ਇਹ ਗਰੀਬ ਮਜ਼ਦੂਰ ਤੱਕ ਧਿਆਨ ਦੇਣ। ਆ ਮੇਰਾ ਰੇਹੜਾ ਵਾ, ਇਹਦੇ 'ਤੇ ਮੇਰਾ ਮੋਬਾਇਲ ਨੰਬਰ ਲਿਖਿਆ ਹੋਇਆ 9465595965। ਪਿੰਡ ਮੇਰਾ ਖੇੜੀਆ, ਸਨ ਆਫ ਦਰਸ਼ਨ ਸਿੰਘ ਨਾ, ਮੇਰਾ ਨਾਮ ਦਰਸ਼ਨ ਸਿੰਘ ਆ, ਸਨ ਆਫ ਬੋਧਰਾਮ, ਪਿੰਡ ਖੇੜੀ, ਪੋਸਟ ਆਫਿਸ ਲਲਤੋਂ ਕਲਾਂ।
ਅੱਛਾ।
ਪਿੰਨ ਕੋਡ 142022। ਅੱਗੇ ਵੀ ਮੈਂ ਤਿੰਨ ਇੰਟਰਵਿਊਆਂ ਦੇ ਚੁੱਕਿਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕੀ ਚਾਹੁੰਦੇ ਕੀ ਹੋ ਬਾਬਾ ਜੀ? ਰਿਕਸ਼ਾ ਚਲਾ ਰਹੇ ਹੋ 26 ਸਾਲ।
ਚਾਹੁੰਦੇ ਕਿ ਹਾਂ ਜੀ, ਮੇਰੀ ਜਿਹੜੀ ਲੇਬਰ ਆ ਉਹ ਵਧਾਈ ਜਾਵੇ। ਇਹ ਸੈਂਟਰ ਗੌਰਮੈਂਟ ਦਾ ਮਹਿਕਮਾ ਪੋਸਟ ਆਫਿਸ, ਇਹ ਪੰਜਾਬ ਸਰਕਾਰ ਨੇ ਮੋਦੀ ਸਰਕਾਰ ਤੱਕ ਮੇਰੀ ਇੰਟਰਵਿਊ ਪਹੁੰਚਾਈ ਜਾਵੇ। ਜਿਹੜੇ ਉੱਥੇ ਕੈਬਨਿਟ ਮੰਤਰੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਜਾਵੇ,
ਮੰਗ ਕਰਦੇ ਹੋ?
ਮੰਗ ਕਰਦੇ ਹਾਂ।
ਬਿਲਕੁਲ। ਸੋ ਦੱਸ ਦਈਏ ਕਿ ਮਜ਼ਦੂਰ ਦਿਵਸ ਹੈ, ਸੋ ਆਪਣੀਆਂ ਆਪਣੀਆਂ ਮੰਗਾਂ ਜਿਹੜੀਆਂ ਮਜ਼ਦੂਰ ਉਹ ਸਰਕਾਰਾਂ ਅੱਗੇ ਰੱਖਦੇ ਨੇ। ਸੋ ਸਰਕਾਰਾਂ ਅੱਗੇ ਗੁਹਾਰ ਲਗਾਉਂਦੇ ਨੇ ਕਿ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਇੱਕ ਮਜ਼ਦੂਰ ਜਿਹੜਾ ਹੁੰਦਾ ਹੈ ਸਾਰੀ ਦਿਹਾੜੀ ਮਿਹਨਤ ਕਰਦਾ ਹੈ, ਸੋ ਉਸ ਤੋਂ ਬਾਅਦ ਉਹਦੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੱਲਦਾ। ਸੋ ਮਜ਼ਦੂਰਾਂ ਨਾਲ ਗੱਲ ਕੀਤੀ, ਉਹਨਾਂ ਦੀ ਆਪਣੀ ਜਿਹੜੇ ਵੀ ਮਜ਼ਦੂਰ ਨਾਲ ਗੱਲ ਕੀਤੀ, ਉਹਨਾਂ ਦੀ ਆਪਣੀ ਆਪਣੀ ਰਾਏ ਜਿਹੜੀ ਆ ਉਹ ਰੱਖੀ ਗਈ ਹੈ, ਆਪਣੀ ਆਪਣੀ ਗੱਲ ਜਿਹੜੀ ਹੈ ਉਹਨਾਂ ਦੇ ਅੰਦਰੋਂ ਜਿਹੜੀ ਉਹਨਾਂ ਦੇ ਅੰਦਰ ਗੱਲ ਚੱਲ ਰਹੀ ਸੀਗੀ ਉਹ ਗੱਲ ਰੱਖੀ ਗਈ ਹੈ। ਸੋ ਮਿਹਨਤ ਕਿਸ ਤਰੀਕੇ ਕਰਦੇ ਨੇ, ਉਸ ਤੋਂ ਬਾਅਦ ਪਰਿਵਾਰ ਦਾ ਗੁਜ਼ਾਰਾ ਕਿਸ ਤਰੀਕੇ ਕਰਦੇ ਨੇ, ਦਿਹਾੜੀ ਕਿੰਨੀ ਹੁੰਦੀ ਹੈ, ਸਾਰੀ ਗੱਲਾਂ ਜਿਹੜੀਆਂ ਤੁਹਾਡੇ ਅੱਗੇ ਰੱਖੀਆਂ। ਸੋ ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਇਹ ਮਜ਼ਦੂਰਾਂ ਦਾ ਕਿਸ ਤਰੀਕੇ ਹੱਲ ਹੋਊਗਾ। ਸਰਕਾਰਾਂ ਤੱਕ ਇਹ ਖਬਰ ਜ਼ਰੂਰ ਪਹੁੰਚਾਣੀ ਹੈ ਕਿ ਮਜ਼ਦੂਰਾਂ ਦਾ ਵੀ ਜ਼ਰੂਰ ਕੁਝ ਨਾ ਕੁਝ ਹੱਲ ਹੋ ਸਕੇ। ਸੋ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਖਬਰ ਨੂੰ। ਦੇਖਦੇ ਰਹੋ Ludhiana live. ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।